ਇਹ ਢੂਲ ਢੂਲ ਕਰਦਾ ਰਿਹਾ ਤੇ ਕਿੰਨਾ ਚਿਰ।
ਘੁੰਮਦਾ ਰਿਹਾ ਜੀ।
ਮੰਨ ਲਓ।
ਉਹਨਾਂ ਅਸਲ ਚ ਨਾ ਸੁੱਟਿਆ ਉੱਥੇ ਆ ਜਿੱਥੇ ਭੈਣ ਚੋ ਹੈ ਕੁਛ ਨਹੀਂ ਆ।
ਨਹੀਂ ਨਹੀਂ, ਉਹਨਾਂ ਥੋੜਾ ਸੁੱਟਿਆ।
ਮਿੱਟੀ ਬੜੀ ਪੁੱਟਤੀ ਉਹਨਾਂ ਦੇ। ਉਹ ਬਣਾ ਬਣਾ ਵੀਡੀਓ।
ਆਹ ਮੀਡੀਆ ਵਾਲੇ ਬਣੇ।
ਆ ਵੀਰ ਜੀ ਡਿੱਗਾ ਪਿੰਡ ਦੁੱਬਲੀ। ਉਹ ਇੱਧਰ ਦੇਖੋ।
ਮਿੱਟੀ ਲਾਈ, ਉਹ ਕਿੰਨਾ ਟੋਆ ਮਾਰਿਆ।
ਆ ਸਮਾਨ ਹੀ ਬੜਾ ਖਿਲ ਰਿਹਾ ਇਹਦਾ ਤੇ।
ਤੇ ਬੰਬ।
ਬੰਬ ਉੱਡ ਗਿਆ ਰੇ, ਬੰਬ ਇੱਥੇ ਰਿਹਾ ਵਾ।
ਆਪ ਕਿੱਥੇ ਆ?
ਆ ਆ ਵਾ ਥੱਲੇ ਉਧਰ ਐ ਸੇ ਸੇਕ ਵੇ ਪਿਆ ਇੱਧਰ ਆ।
ਕਿੱਥੇ ਆ?
ਉਹ ਨਹੀਂ, ਮੈਂ ਚਾਹ ਪਾਣੀ ਲੈ ਕੇ ਆਇਆ ਗੁਰਦੁਆਰੇ ਸਾਹਿਬ, ਪੁਲਿਸ ਵਾਲੇ ਚਾਹ ਪਾਣੀ ਵੇ ਵੇਖਣ ਵਾਲਾ ਕੰਮ ਵੀ ਐ ਕਰਦੇ ਨੇ। ਮੈਂ ਤੋੜ ਕੇ ਵੇਖ ਦੱਸੋ ਮਲਬਾ ਜਾਈ ਆ ਤਲਵੰਡੀ ਦੋ ਤੇ ਫੜੀ ਅੱਗ ਲੱਗ ਗਈ ਆ।
ਇਧਰੋਂ ਆਇਆ, ਉਧਰੋਂ ਵੀ ਆਇਆ ਮੁੜ ਕੇ।
ਪਹਿਲਾਂ ਇਧਰੋਂ ਆਇਆ, ਪਿੰਡ ਵੀ ਗਿਆ ਈ ਏ। ਪਿੰਡੋਂ ਮੈਨੂੰ ਫੋਨ ਕਰਨ ਡਿਆ ਸੀ ਉਹ ਦਲਜੀਤ ਸਾਡਾ। ਇਹੋ ਹੀ ਆ, ਇਧਰੋਂ ਐ ਨਹੀਂ ਕੀਤਾ।
ਲੈਟ।
ਟੋਆ ਵੇਖੋ ਕਿੰਨਾ ਪੁੱਟਿਆ ਤੁਸੀਂ। ਜੇ ਕਦੇ ਘਰ ਘੁਰ ਤੇ ਡੇ ਪੈਂਦਾ, ਡਾ ਦੇਣਾ ਸੀ ਉਹਨੇ।